ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਜੀ ਕਿ ਸ਼ਹੀਦਾਂ ਸਾਹਿਬ ਚੁਪਹਿਰੇ ਦੇ ਵਿੱਚ ਕਿਸ ਸਮੇਂ ਅਰਦਾਸ ਕੀਤੀ ਜਾਵੇ ਜਿਹੜੀ ਕਿ ਕਦੇ ਵੀ ਵਿਰਥੀ ਨਹੀਂ ਜਾਂਦੀ, ਉਹ ਪਰਮਾਤਮਾ ਦੇ ਦਰ ਤੇ ਜ਼ਰੂਰ ਪ੍ਰਵਾਨ ਹੁੰਦੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਤੇ ਵੀ baba deep singh ji ਦਾ ਮਿਹਰ ਭਰਿਆ ਹੱਥ ਹੋ ਸਕੇ। ਕਈ ਮਨੁੱਖ ਇਹ ਆਮ ਤੌਰ ਤੇ ਸਵਾਲ ਕਰਦੇ ਵੇਖੇ ਹਨ ਕਿ ਚੁਪਹਿਰਾ ਸਾਹਿਬ ਕਦੋਂ ਕੀਤਾ ਜਾਂਦਾ ਹੈ ਅਤੇ ਇਸ ਨਾਲ ਸਾਨੂੰ ਕੀ ਫਾਇਦਾ ਹੁੰਦਾ ਹੈ, ਸਾਡੀਆਂ ਅਰਦਾਸਾਂ ਪੂਰੀਆਂ ਹੋ ਸਕਦੀਆਂ ਹਨ, ਕਿ ਸਾਨੂੰ ਇਹ ਸੁੱਚੇ ਮੂੰਹ ਕਰਨਾ ਚਾਹੀਦਾ ਹੈ ਜਾਂ ਇਹ ਬਸ ਸਿਰਫ ਵਹਿਮ ਭਰਮ ਹੈ। ਸਾਧ ਸੰਗਤ ਜੀ, ਅੰਮ੍ਰਿਤਸਰ ਸਾਹਿਬ ਵਿਖੇ baba deep singh ji ਦੇ ਸਥਾਨ ਸ਼ਹੀਦ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਕਈ ਸਾਲਾਂ ਤੋਂ ਐਤਵਾਰ ਦੇ ਦਿਨ ਵਿੱਚ ਚੁਪਹਿਰਾ ਸਾਹਿਬ ਹੁੰਦਾ ਹੈ। ਅਸੀਂ ਸ਼ਾਇਦ ਉਸ ਸਮੇਂ ਬਹੁਤ ਹੀ ਛੋਟੇ ਹੋਵਾਂਗੇ, ਉਦੋਂ ਤੋਂ ਹੀ ਅਸੀਂ ਚੁਪਹਿਰਾ ਸਾਹਿਬ ਵਾਲੇ ਦਿਨ ਦਰਸ਼ਨ ਕਰਨ ਜਾਂਦੇ ਸੀ। ਉਸ ਵੇਲੇ ਇੰਨੀ ਸਮਝ ਨਾ ਹੋਣ ਕਰਕੇ ਸਿਰਫ japji sahib ਦਾ ਪਾਠ ਹੀ ਕਰ ਲੈਂਦੇ ਸੀ, ਪਰ ਸਾਡੇ ਮਾਤਾ ਜੀ ਪੂਰਾ ਚੁਪਹਿਰਾ ਸਾਹਿਬ ਕੱਟਦੇ ਸੀ। ਉਸ ਵੇਲੇ ਵੀ ਸੰਗਤਾਂ ਦਾ ਬਹੁਤ ਸਾਰਾ ਪਿਆਰ ਅਤੇ ਸ਼ਰਧਾ ਚੁਪਹਿਰੇ ਵਾਲੇ ਦਿਨ ਦੇਖਣ ਨੂੰ ਮਿਲਦਾ ਸੀ। ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਚੁਪਹਿਰਾ ਸਾਹਿਬ ਉਸੇ ਹੀ ਤਰ੍ਹਾਂ ਚੱਲ ਰਿਹਾ ਹੈ ਅਤੇ ਕਈਆਂ ਦੇ ਦੁੱਖ ਵੀ ਦੂਰ ਹੁੰਦੇ ਹਨ ਅਤੇ ਅਰਦਾਸਾਂ ਵੀ ਪੂਰੀਆਂ ਹੋ ਰਹੀਆਂ ਹਨ। ਹੁਣ ਗੱਲ ਕਰਦੇ ਹਾਂ ਜੀ, ਜੋ ਲੋਕ ਪੁੱਛਦੇ ਹਨ ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕੀ ਹੁੰਦਾ ਹੈ ਤੇ ਕੱਟਿਆ ਕਿਵੇਂ ਜਾਂਦਾ ਹੈ, ਤਾਂ ਇਹ ਗੁਰੂ ਰੂਪੀ ਸਾਧ ਸੰਗਤ ਜੀ, ਚੁਪਹਿਰਾ ਹਰ ਐਤਵਾਰ ਸ਼ਹੀਦਗੰਜ ਸਾਹਿਬ ਵਿਖੇ ਸਵੇਰੇ 12 ਵਜੇ ਤੋਂ ਸ਼ਾਮ 4 ਵਜੇ ਤੱਕ ਚੱਲਦਾ ਹੈ, ਜਿਸ ਵਿੱਚ 5 japji sahib, 2 ਚੌਪਈ ਸਾਹਿਬ ਜੀ ਦੇ ਪਾਠ ਅਤੇ 1 ਪਾਠ sukhmani sahib ਜੀ ਦਾ ਕੀਤਾ ਜਾਂਦਾ ਹੈ। ਇਹ ਸਾਰੀਆਂ ਬਾਣੀਆਂ ਦਾ ਪਾਠ ਸੰਗਤ ਰੂਪੀ ਵਿੱਚ 4 ਘੰਟੇ ਦੇ ਸਮੇਂ ਦੇ ਅੰਦਰ ਅੰਦਰ ਕੀਤਾ ਜਾਂਦਾ ਹੈ, ਜਿਸ ਨਾਲ ਕਾਫੀ ਅੰਮ੍ਰਿਤਮਈ ਮਾਹੌਲ ਬਣ ਜਾਂਦਾ ਹੈ ਅਤੇ ਉਸ ਅਸਥਾਨ ਤੇ ਪਰਮਾਤਮਾ ਵਾਹਿਗੁਰੂ ਜੀ ਦੇ ਅਤੇ ਸ਼ਹੀਦ ਸਿੰਘਾਂ ਦੀ ਮਿਹਰ ਬੇਅੰਤ ਰੂਪ ਵਿੱਚ ਵਰਤਦੀ ਹੈ। ਉਸ ਚੁਪਹਿਰੇ ਦੇ ਰੂਹਾਨੀ ਸਮੇਂ ਵਿੱਚ ਜੇਕਰ ਕੋਈ ਸੱਚੇ ਦਿਲੋਂ ਆਪਣੀ ਕੋਈ ਵੀ ਅਰਦਾਸ ਸ਼ਹੀਦ ਸਿੰਘਾਂ ਅੱਗੇ ਬੜੇ ਹੀ ਪਿਆਰ ਤੇ ਨਿਮਰਤਾ ਦੇ ਨਾਲ ਕਰਦਾ ਹੈ, ਤਾਂ ਇਹ ਮੇਰਾ ਖੁਦ ਦਾ ਤਜਰਬਾ ਹੈ। ਸਾਧ ਸੰਗਤ ਜੀ, ਪਤਾ ਨਹੀਂ ਕਿੰਨੀਆਂ ਕੁ ਤੁਹਾਡੀਆਂ ਅਰਦਾਸਾਂ ਪੂਰੀਆਂ ਹੋ ਸਕਦੀਆਂ ਹਨ ਅਤੇ ਨਾਲ ਹੀ ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਜਾਣਗੀਆਂ। ਸਾਧ ਸੰਗਤ ਜੀ, ਪਰਮਾਤਮਾ ਜੀ ਅਤੇ ਸ਼ਹੀਦ ਸਿੰਘਾਂ ਨੂੰ ਕਦੇ ਵੀ ਪਰਖਣ ਦੀ ਨਾ ਸੋਚਿਓ।
ਇਸੇ ਹੀ ਵਹਿਮਾਂ ਭਰਮਾਂ ਕਰਕੇ ਸਾਡੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ। ਬਸ ਸਾਨੂੰ ਪੂਰਨ ਭਰੋਸਾ ਰੱਖ ਕੇ ਹੀ ਚੁਪਹਿਰਾ ਸਾਹਿਬ ਦੀਆਂ ਬਾਣੀਆਂ ਨੂੰ ਪੂਰੇ ਹੀ ਪਿਆਰ ਦੇ ਨਾਲ ਪੜ੍ਹਨਾ ਜਾਂ ਸਰਵਣ ਕਰਨਾ ਚਾਹੀਦਾ ਹੈ। ਕੋਸ਼ਿਸ਼ ਇਹ ਵੀ ਹੋਵੇ ਕਿ ਕਿਸੇ ਵੀ ਤਰ੍ਹਾਂ ਗੁਟਕਾ ਸਾਹਿਬ ਜਾਂ ਕਿਸੇ ਵੀ ਸੰਗਤ ਵਿੱਚ ਬੈਠੇ ਕਿਸੇ ਮਨੁੱਖ ਦੀ ਬੇਅਦਬੀ ਨਾ ਹੋਵੇ, ਕਿਉਂਕਿ ਕਹਿੰਦੇ ਹਨ ਕਿ ਚੁਪਹਿਰੇ ਵਾਲੇ ਦਿਨ ਤਾਂ ਕਈ ਰੱਬੀ ਰੂਹਾਂ, ਦੇਵਤੇ, ਸ਼ਹੀਦ ਸਿੰਘ, ਇੱਥੋਂ ਤੱਕ ਕਿ ਖੁਦ ਆਪ ਵਾਹਿਗੁਰੂ ਜੀ ਕਿਸੇ ਵੀ ਰੂਪ ਵਿੱਚ ਸਾਨੂੰ ਉੱਥੇ ਮਿਲ ਸਕਦੇ ਹਨ, ਸਾਡੇ ਤੇ ਮਿਹਰ ਕਰ ਸਕਦੇ ਹਨ ਜਾਂ ਸਾਡੇ ਨਾਲ ਬੈਠੇ ਵੀ ਹੋ ਸਕਦੇ ਹਨ। ਸੋ ਸਾਧ ਸੰਗਤ ਜੀ, ਪੂਰੇ ਹੀ ਪਿਆਰ ਨਾਲ, ਨਿਮਰਤਾ ਨਾਲ ਅਤੇ ਬਿਨਾਂ ਡਾਊਟ ਦੇ ਜਦ ਅਸੀਂ ਚੁਪਹਿਰਾ ਸਾਹਿਬ ਪੂਰਾ ਕਰਦੇ ਹਾਂ, ਜਦ ਅਰਦਾਸ ਹੁੰਦੀ ਹੈ, ਤਾਂ ਤੁਸੀਂ ਸਭ ਉਸ ਵੇਲੇ ਆਪਣੀ ਅਰਦਾਸ ਕਰਕੇ ਦੇਖਿਓ, ਰਿਜ਼ਲਟ ਤੁਹਾਨੂੰ ਖੁਦ ਆਪਣੇ ਆਪ ਹੀ ਮਿਲ ਜਾਵੇਗਾ। ਸਾਧ ਸੰਗਤ ਜੀ, ਆਮ ਹੀ ਦੇਖਣ ਵਿੱਚ ਆਉਂਦਾ ਹੈ ਕਿ ਜਦ ਸੰਗਤ ਚੁਪਹਿਰਾ ਸਾਹਿਬ ਪੂਰਾ ਵੈਸੇ ਕੱਟ ਲੈਂਦੀ ਹੈ, 4 ਘੰਟੇ ਪਾਠ ਵੀ ਕਰ ਲੈਂਦੀ ਹੈ, ਪਰ ਜਦ ਉੱਥੇ ਅਰਦਾਸ ਹੋਣੀ ਹੁੰਦੀ ਹੈ, ਉਸ ਸਮੇਂ ਸੰਗਤ ਨੂੰ ਕਾਹਲੀ ਪੈ ਜਾਂਦੀ ਹੈ, ਉਹ ਆਪਣੇ ਘਰਾਂ ਨੂੰ ਜਾਣ ਦੀ ਸੋਚਦੇ ਹਨ। ਪਰ ਜੇਕਰ ਉੱਥੇ ਹੁੰਦੀ ਅਰਦਾਸ ਦੇ ਵਿੱਚ ਅਸੀਂ ਆਪਣੀ ਕੋਈ ਵੀ ਮਨੋਕਾਮਨਾ ਆਪਣੇ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖਦੇ ਹਾਂ, baba deep singh ji ਦੇ ਅੱਗੇ ਰੱਖਦੇ ਹਾਂ, ਤਾਂ ਉਹ ਸਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰ ਦੇਣਗੇ। ਕਿਉਂਕਿ ਕਹਿੰਦੇ ਹਨ ਕਿ ਚੁਪਹਿਰੇ ਵਾਲੇ ਦਿਨ ਤਾਂ ਕਈ ਰੱਬੀ ਰੂਹਾਂ ਉੱਥੇ ਖੁਦ ਆ ਕੇ, ਸ਼ਹੀਦ ਸਿੰਘ ਵੀ ਉੱਥੇ ਆਪ ਹਾਜ਼ਰ ਹੁੰਦੇ ਹਨ। ਵਾਹਿਗੁਰੂ ਜੀ ਕਿਸੇ ਵੀ ਰੂਪ ਵਿੱਚ ਤੁਹਾਨੂੰ ਉੱਥੇ ਮਿਲ ਸਕਦੇ ਹਨ ਤੇ ਕਿੰਨੀਆਂ ਹੀ ਬਖਸ਼ਿਸ਼ਾਂ ਉਸ ਸ਼ਹੀਦੀ ਅਸਥਾਨ ਤੋਂ ਲੈ ਕੇ ਅਸੀਂ ਘਰ ਵਿੱਚ ਆ ਸਕਦੇ ਹਾਂ। ਸੰਗਤ ਜੀ, ਅਸੀਂ ਤਾਂ baba deep singh ji ਨੂੰ ਪਰਮੇਸ਼ਵਰ ਦਾ ਰੂਪ ਮੰਨਦੇ ਹਾਂ। ਸਾਡੇ 10 ਗੁਰੂ ਸਾਹਿਬਾਨ ਜੀ ਅਤੇ ਸੰਤ ਮਹਾਂਪੁਰਖ ਸਭ ਸ਼ਹੀਦ ਸਿੰਘਾਂ ਦੇ ਦਰਸ਼ਨ ਉਹਨਾਂ ਦੇ ਦਰ ਉੱਪਰ ਹੀ ਹੋ ਜਾਂਦੇ ਹਨ ਅਤੇ ਸਾਡੀਆਂ ਝੋਲੀਆਂ ਉਹ ਹਮੇਸ਼ਾ ਹੀ ਭਰਦੇ ਹਨ। ਇਸ ਲਈ ਸਾਧ ਸੰਗਤ ਜੀ, ਸਭ ਵਹਿਮ ਭਰਮ ਛੱਡ ਕੇ ਅਸੀਂ ਚੁਪਹਿਰਾ ਸਾਹਿਬ ਸੁੱਚੇ ਮੂੰਹ ਕਰਨਾ ਹੈ ਤਾਂ ਏਦਾਂ ਦਾ ਕੁਝ ਨਹੀਂ ਹੁੰਦਾ। ਵਾਹਿਗੁਰੂ ਪਰਮਾਤਮਾ ਜੀ ਅਤੇ ਸ਼ਹੀਦ ਸਿੰਘ ਤੇ ਸਾਡੀ ਰੂਹ ਨੂੰ ਦੇਖਦੇ ਹਨ, ਨਾ ਕਿ ਇਸ ਸਰੀਰ ਨੂੰ। ਸਰੀਰ ਤਾਂ ਕਿਤੇ ਜਾਣਾ ਹੀ ਨਹੀਂ ਹੁੰਦਾ, ਗੁਰੂ ਘਰ ਵੀ ਸਾਡੀ ਰੂਹ ਹੀ ਸਾਨੂੰ ਲੈ ਕੇ ਜਾਂਦੀ ਹੈ, ਕਿਉਂਕਿ ਆਤਮਾ ਨੂੰ ਪਰਮਾਤਮਾ ਦੇ ਨਾਮ ਦੀ ਤੜਪ ਦਾ ਪਤਾ ਹੁੰਦਾ ਹੈ ਕਿ ਉਹ ਕਿਵੇਂ ਇਸ ਕਲਯੁਗ ਦੇ ਸਮੇਂ ਵਿੱਚ ਆਪਣਾ ਬਚਾਅ ਕਰ ਸਕਦੀ ਹੈ। ਇਸ ਲਈ ਸੰਗਤ ਜੀ, ਸੁੱਚਾ ਸਾਡਾ ਮਨ ਹੋਣਾ ਚਾਹੀਦਾ ਹੈ। ਇਸ ਲਈ ਸੁੱਚਾ ਸਾਡਾ ਸਰੀਰ ਹੋਣ ਦੀ ਕੋਈ ਖਾਸ ਵਜ੍ਹਾ ਨਹੀਂ ਬਣਦੀ। ਸੁੱਚਾ ਸਾਡੇ ਮਨ ਦਾ ਤੇ ਆਤਮਾ ਦਾ ਹੋਣਾ ਬਹੁਤ ਜ਼ਰੂਰੀ ਹੈ। ਜ਼ੁਬਾਨ ਸੁੱਚੀ ਤਾਂ ਬਾਣੀ ਪੜ੍ਹਨ ਨਾਲ ਆਪੇ ਹੀ ਹੋ ਜਾਣੀ ਹੈ। ਜੋ ਵੀ ਵਹਿਮ ਭਰਮਾਂ ਤੋਂ ਦੂਰ ਰਹਿ ਕੇ ਭਗਤੀ ਕਰਦੇ ਹਨ, ਚੁਪਹਿਰਾ ਕੱਟਦੇ ਹਨ, ਉਹਨਾਂ ਦੀ ਤਾਂ ਅਰਦਾਸ ਇੱਕ ਪਲ ਵਿੱਚ ਹੀ ਕਬੂਲ ਹੋ ਜਾਂਦੀ ਹੈ।
ਅਤੇ ਸਮਾਂ ਆਉਣ ਤੇ ਸ਼ਹੀਦ ਸਿੰਘ ਦਰਸ਼ਨ ਵੀ ਜ਼ਰੂਰ ਦੇ ਸਕਦੇ ਹਨ। ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਕਈ ਭਗਤਾਂ ਅਤੇ ਅਭਿਆਸੀਆਂ ਦੀ ਜ਼ਿੰਦਗੀ ਵਿੱਚ ਕਈ ਵਾਰ ਇਹੋ ਜਿਹਾ ਸਮਾਂ ਆ ਜਾਂਦਾ ਹੈ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਹੀ ਤੋੜ ਕੇ ਰੱਖ ਦਿੰਦਾ ਹੈ। ਉਸ ਵੇਲੇ ਉਹਨਾਂ ਦਾ ਭਰੋਸਾ ਵੀ ਡੋਲਣ ਲੱਗ ਜਾਂਦਾ ਹੈ। ਕਈ ਤਾਂ ਇਹੋ ਜਿਹੇ ਭਗਤ ਤੇ ਅਭਿਆਸੀ ਹੁੰਦੇ ਹਨ ਜੋ ਪਰਮਾਤਮਾ ਦਾ ਨਾਮ ਲੈਣਾ ਤੱਕ ਛੱਡ ਦਿੰਦੇ ਹਨ ਅਤੇ ਪੂਰੀ ਤਰ੍ਹਾਂ ਨਾਸਤਿਕ ਹੋ ਜਾਂਦੇ ਹਨ, ਕਿਉਂਕਿ ਉਹ ਉਹਨਾਂ ਹਾਲਾਤਾਂ ਨੂੰ ਸਹਿ ਹੀ ਨਹੀਂ ਪਾਉਂਦੇ ਅਤੇ ਨਾ ਹੀ ਉਹ ਸਮਝ ਪਾਉਂਦੇ ਹਨ ਕਿ ਇਹ ਕੁਝ ਉਹਨਾਂ ਨਾਲ ਕੀ ਹੋ ਰਿਹਾ ਹੈ। ਸਾਧ ਸੰਗਤ ਜੀ, ਜੋ ਮਨੁੱਖ ਪ੍ਰਭੂ ਭਗਤੀ ਕਰਦੇ ਹਨ, ਗੁਰਬਾਣੀ ਪਾਠ ਕਰਦੇ ਹਨ, ਉਹਨਾਂ ਦੇ ਦਿਮਾਗ ਵਿੱਚ ਸਿਰਫ ਇੱਕ ਹੀ ਗੱਲ ਹੁੰਦੀ ਹੈ ਕਿ ਸਾਨੂੰ ਸਿਰਫ ਸੁੱਖ ਹੀ ਸੁੱਖ ਮਿਲਣ, ਅਸੀਂ ਜੋ ਵੀ ਚਾਹੁੰਦੇ ਹਾਂ ਉਹ ਕੁਝ ਹੀ ਸਾਡੇ ਅਕੋਰਡਿੰਗ ਹੀ ਹੋਣਾ ਚਾਹੀਦਾ ਹੈ, ਸਾਡੀਆਂ ਸਭ ਅਰਦਾਸਾਂ ਪੂਰੀਆਂ ਹੋ ਜਾਣੀਆਂ ਚਾਹੀਦੀਆਂ ਹਨ, ਸਾਡੀਆਂ ਸਾਰੀਆਂ ਹੀ ਅਰਦਾਸਾਂ ਪੂਰੀਆਂ ਹੋ ਜਾਣੀਆਂ ਚਾਹੀਦੀਆਂ ਹਨ। ਪਰ ਸਾਧ ਸੰਗਤ ਜੀ, ਜੇਕਰ ਸਿਰਫ ਸਭ ਸੁੱਖ ਤੁਸੀਂ ਆਪ ਹੀ ਭੋਗਣੇ ਹਨ ਤਾਂ ਤੁਹਾਡੇ ਹਿੱਸੇ ਦੇ ਦੁੱਖ ਕੌਣ ਭੋਗੇਗਾ? ਅਸਲ ਵਿੱਚ ਸੁੱਖ ਭੋਗਣ ਦਾ ਮਜ਼ਾ ਉਦੋਂ ਹੀ ਆਉਂਦਾ ਹੈ ਜਦੋਂ ਤੁਸੀਂ ਦੁੱਖ ਭੋਗੇ ਹੋਣ। ਜਦੋਂ ਦੁੱਖ ਜ਼ਿੰਦਗੀ ਵਿੱਚ ਆਉਂਦੇ ਹਨ, ਫਿਰ ਸੁੱਖਾਂ ਦੀ ਕੀਮਤ ਦਾ ਪਤਾ ਲੱਗਦਾ ਹੈ। ਸਭ ਦੁੱਖਾਂ ਤੇ ਸੁੱਖ ਵੀ ਤੁਹਾਡੇ ਕਰਮਾਂ ਦੇ ਆਧਾਰ ਤੇ ਹੀ ਹੁੰਦੇ ਹਨ। ਕੋਈ ਵੀ ਮਨੁੱਖ ਸਿਰਫ ਉਹੀ ਕੰਮ ਨਹੀਂ ਕਰ ਸਕਦਾ ਜਿਸ ਨਾਲ ਤੁਹਾਨੂੰ ਸਿਰਫ ਸੁੱਖਾਂ ਦੀ ਹੀ ਪ੍ਰਾਪਤੀ ਹੋਵੇ, ਅਤੇ ਨਾ ਹੀ ਸਿਰਫ ਇਹੋ ਜਿਹੇ ਕਰਮ ਕਰ ਸਕਦਾ ਹੈ ਜਿਸ ਨਾਲ ਤੁਹਾਨੂੰ ਸਿਰਫ ਸੁੱਖਾਂ ਦੀ ਪ੍ਰਾਪਤੀ ਹੀ ਹੋਵੇ ਅਤੇ ਬਾਕੀਆਂ ਨੂੰ ਦੁੱਖ ਮਿਲ ਜਾਣ। ਜਨਮਾਂ ਜਨਮਾਂ ਤੋਂ ਹੀ ਇਹ ਚੱਕਰ ਚੱਲਦਾ ਆ ਰਿਹਾ ਹੈ। ਜੇ ਸੁੱਖ ਭੋਗਣੇ ਹਨ ਤਾਂ ਦੁੱਖ ਵੀ ਸਹਿਣੇ ਪੈਣਗੇ। ਇਹ ਕੁਦਰਤ ਦਾ ਇੱਕ ਅਟਲ ਕਾਨੂੰਨ ਹੈ। ਫਿਰ ਇਸੇ ਹੀ ਤਰ੍ਹਾਂ ਜਦੋਂ ਆਪ ਜੀ ਪ੍ਰਭੂ ਭਗਤੀ ਕਰਦੇ ਹੋ, ਗੁਰਬਾਣੀ ਪੜ੍ਹਦੇ ਹੋ, ਸਿਮਰਨ ਕਰਦੇ ਹੋ, ਉਸ ਵੇਲੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਤੁਹਾਡੀ ਪਰਖ ਕਰਦੇ ਹਨ। ਪਰ ਇਸ ਬਾਰੇ ਭਗਤ ਅਤੇ ਅਭਿਆਸੀ ਨਹੀਂ ਸਮਝ ਪਾਉਂਦੇ। ਸਾਧ ਸੰਗਤ ਜੀ, ਕਈ ਮਨੁੱਖ ਤਾਂ ਭਗਤੀ ਹੀ ਇਸ ਲਈ ਕਰਦੇ ਹਨ ਉਹਨਾਂ ਉੱਤੇ ਕਦੇ ਕੋਈ ਮੁਸੀਬਤ ਹੀ ਨਾ ਆਵੇ। ਜੇਕਰ ਕੋਈ ਤਕਲੀਫ ਜਾਂ ਦੁੱਖ ਉਹਨਾਂ ਭਗਤਾਂ ਨੂੰ ਆਉਂਦੇ ਹਨ ਤਾਂ ਉਹ ਸਾਰਾ ਹੀ ਕਸੂਰ ਪਰਮਾਤਮਾ ਦਾ ਕੱਢ ਦਿੰਦੇ ਹਨ। ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੇ ਪ੍ਰਭੂ ਦਾ ਸਿਰਫ ਸ਼ੁਕਰਾਨਾ ਹੀ ਕਰੋਗੇ ਤਾਂ ਤੁਹਾਨੂੰ baba deep singh ji ਦੇ ਦਰ ਦੇ ਉੱਪਰ ਤੁਹਾਡੀਆਂ ਸਾਰੀਆਂ ਹੀ ਅਰਦਾਸਾਂ ਪੂਰੀਆਂ ਹੋ ਜਾਣਗੀਆਂ। ਤੁਸੀਂ ਚੁਪਹਿਰਾ ਸਾਹਿਬ ਤਾਂ ਪੂਰਾ ਕੱਟ ਲੈਂਦੇ ਹੋ, ਪਰ ਜੇਕਰ ਤੁਸੀਂ ਉੱਥੇ ਹੁੰਦੀ ਅਰਦਾਸ ਵਿੱਚ ਵੀ ਜੁੜਦੇ ਹੋ ਤੇ ਉਸ ਵੇਲੇ ਕੀਤੀ ਹੋਈ ਅਰਦਾਸ, ਸੰਗਤ ਦੇ ਨਾਲ ਕੀਤੀ ਹੋਈ ਅਰਦਾਸ ਤੁਹਾਡਾ ਭਲਾ ਕਰ ਸਕਦੀ ਹੈ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਕਰ ਸਕਦੀ ਹੈ, ਜਿਸ ਨਾਲ ਤੁਹਾਨੂੰ baba deep singh ji ਦੇ ਵੀ ਦਰਸ਼ਨ ਹੋ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।